ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਭੀਮ ਚੰਦ ਦੇ ਪੁੱਤਰ ਦਾ ਵਿਆਹ ਸੀ ਰਾਜਾ ਫਤਿਹ ਸ਼ਾਹ ਗੜਵਾਲੀਏ ਦੀ ਲੜਕੀ ਨਾਲ। ਫਤਿਹ ਸ਼ਾਹ ਨੇ ਸਤਿਗੁਰਾਂ ਨੂੰ ਵੀ ਸੱਦਿਆ, ਵਿਆਹ ਲਈ ਗੰਢ ਭੇਜੀ। ਸਤਿਗੁਰਾਂ ਲਾਗੀਆਂ ਨੂੰ ਕਿਹਾ, ਅਸੀਂ ਤਾਂ ਕਈ ਕਾਰਨਾਂ ਕਰਕੇ ਨਹੀਂ ਆ ਸਕਦੇ, ਸਾਡਾ ਦੀਵਾਨ ਨੰਦ ਚੰਦ ਤੇ ਦਇਆ ਰਾਮ ਪੁਰੋਹਿਤ ਆਉਣਗੇ। ਸਤਿਗੁਰਾਂ ਨੇ ਸਵਾ ਲੱਖ ਦਾ ਤੰਬੋਲ ਤੇ ਹੋਰ ਜੇਵਰ ਆਦਿ ਸਮਾਨ ਬੜਾ ਕੀਮਤੀ ਦਾਜ ਵਾਸਤੇ ਦੀਵਾਨ ਹੱਥ ਭੇਜ ਦਿੱਤਾ। ਪੰਜ ਸੌ ਸੈਨਾ ਨਾਲ ਦੇ ਦਿੱਤੀ। ਇਹ ਪਹੁੰਚ ਗਏ ਸ੍ਰੀਨਗਰ। ਇਹਨਾਂ ਦਾ ਫਤਿਹ ਸ਼ਾਹ ਨੇ ਡੇਰਾ ਕਰਵਾ ਦਿੱਤਾ ਬਾਗ ਵਿੱਚ। ਰਸਤਾ ਇਹੀ ਪਾਉਂਟੇ ਸਾਹਿਬ ਵਾਲਾ ਨੇੜੇ ਪੈਂਦਾ ਸੀ। ਭੀਮ ਚੰਦ ਬਰਾਤ ਦੀ ਸੈਨਾ, ਲੌ ਲਸ਼ਕਰ ਸਭ ਪਾਉਂਟੇ ਤੋਂ ਤਿੰਨ ਕੋਹ ਪਿੱਛੇ ਆ ਡੇਰਾ ਕੀਤਾ। ਰਾਤ ਗੁਰੂ ਜੀ ਨੂੰ ਖਬਰ ਪੁੱਜ ਗਈ। ਉਹਨਾਂ ਵੀ ਪੰਜ ਸੌ ਘੋੜਸਵਾਰ ਅੱਗੇ ਭੇਜ ਦਿੱਤਾ। ਇੱਕ ਕੋਹ ਤੇ ਤੰਬੂ ਲੱਗ ਗਏ। ਗੁਰੂ ਜੀ ਸਭ ਚਾਲਾਂ ਨੂੰ ਸਮਝਦੇ ਸਨ। ਰਾਜੇ ਨੇ ਵਜ਼ੀਰ ਘੱਲਿਆ, ਸਾਨੂੰ ਰਸਤਾ ਦਿਓ, ਬਰਾਤ ਲੈ ਕੇ ਲੰਘ ਜਾਈਏ। ਸਤਿਗੁਰਾਂ ਨੇ ਕਿਹਾ, ਜਿਸ ਮਨੋਰਥ ਲਈ ਫੌਜ ਲੈ ਕੇ ਆਇਆ ਹੈ, ਉਹ ਪਹਿਲਾਂ ਪੂਰਾ ਕਰ ਲਵੇ। ਵਜ਼ੀਰ ਜਵਾਬ ਲੈ ਕੇ ਚਲਾ ਗਿਆ। ਰਾਜਿਆਂ ਨੇ ਬਥੇਰੀ ਜੰਗ ਦੀ ਸਲਾਹ ਦਿੱਤੀ, ਪਰ ਭੀਮ ਚੰਦ ਨਾ ਮੰਨਿਆ। ਬਰਾਤ ਵਾਪਸ ਦੂਜੇ ਰਸਤੇ ਵੱਲੋਂ ਚਲੀ ਗਈ। ਉਹ ਲੰਮਾ ਪੈਂਡਾ ਸੀ, ਵਕਤ ਤੇ ਪੁੱਜ ਨਹੀਂ ਸਕਦੇ ਸਨ। ਸਾਹੇ ਦਾ ਲਗਨ ਸੀ, ਇਸ ਲਈ ਲਾੜੇ ਤੇ ਵਜ਼ੀਰ ਨੂੰ ਇੱਧਰੋਂ ਦੋ ਨੌਕਰ ਹੋਰ ਨਾਲ ਦੇ ਕੇ ਭੇਜ ਦਿੱਤਾ। ਫੌਜ ਦੇ ਸਿਪਾਹੀ ਲਾੜੇ ਤੇ ਵਜ਼ੀਰ ਨੂੰ ਫੜ ਕੇ ਗੁਰੂ ਜੀ ਕੋਲ ਲੈ ਆਏ। ਸਤਿਗੁਰਾਂ ਕਿਹਾ, ਕਿਉਂ ਭਾਈ, ਤੈਨੂੰ ਜੇ ਇੱਥੇ ਕੈਦ ਕਰ ਲਈਏ ਤੇ ਲਾੜੇ ਬਿਨਾਂ ਬਰਾਤ ਕੀ ਰਹੇਗੀ? ਤੇਰੇ ਪਿਓ ਵਾਂਗ ਕਰੀਏ, ਫਿਰ ਤੇ ਤੂੰ ਜਾ ਨਹੀਂ ਸਕਦਾ, ਪਰ ਇਹ ਬਖਸ਼ੰਤ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਘਰ ਹੈ, ਜਾ ਲੰਘ ਜਾ। ਇਹ ਇੱਧਰੋਂ ਸ੍ਰੀਨਗਰ ਚਲੇ ਗਏ। ਵਿਆਹ ਹੋ ਗਿਆ। ਜਦੋਂ ਦਾਜ ਪਿਆ ਤਾਂ ਦੀਵਾਨ ਨੰਦ ਚੰਦ ਪੁਰੋਹਿਤ ਦਇਆ ਰਾਮ ਵੀ ਤੰਬੋਲ ਲੈ ਕੇ ਗਏ। ਫਰਸ਼ ਵਿਛੇ ਹੋਏ ਤੇ ਰੱਖਿਆ। ਸਾਰੇ ਪਹਾੜੀਏ ਵੇਖਣ ਲਈ ਇਕੱਠੇ ਹੋਏ ਸਨ। ਇਹ ਸਵਾ ਲੱਖ ਦਾ ਤੰਬੋਲ ਤੇ ਅਜਬ ਬਹੁਮੁੱਲੀ ਵਸਤੂਆਂ ਸ੍ਰੀ ਕਲਗੀਧਰ ਜੀ ਨੇ ਰਾਜਾ ਫਤਿਹ ਸ਼ਾਹ ਤੇ ਕਿਰਪਾ ਦ੍ਰਿਸ਼ਟੀ ਕਰਕੇ ਭੇਜੀਆਂ ਹਨ। ਇਹ ਸੁਣ ਕੇ ਰਾਜਾ ਭੀਮ ਚੰਦ ਸੜ ਬਲ ਗਿਆ। ਰਾਜਾ ਫਤਿਹ ਸ਼ਾਹ ਨੂੰ ਕਹਿਣ ਲੱਗਾ, ਸਾਡੀ ਗੁਰੂ ਨਾਲ ਦੁਸ਼ਮਣੀ, ਤੇਰੀ ਮਿੱਤਰਤਾ, ਇਹ ਗੱਲ ਕਿਵੇਂ ਨਿਭ ਸਕੇਗੀ? ਹੁਣ ਜਾਂ ਤਾਂ ਅੱਗੇ ਲੱਗ ਕੇ ਗੁਰੂ ਨਾਲ ਜੰਗ ਕਰਨ ਦਾ ਬੀੜਾ ਚੁੱਕ, ਜਾਂ ਧੀ ਆਪਣੀ ਘਰ ਰੱਖ।
ਇੱਧਰੋਂ ਨੰਦ ਚੰਦ ਹੁਰੀਂ ਤੰਬੋਲ ਦਾ ਸਾਰਾ ਸਮਾਨ ਚੱਕ ਕੇ ਡੇਰੇ ਆ ਗਏ। ਆਉਂਦਿਆਂ ਸੈਨਾ ਨੂੰ ਕਿਹਾ, ਛੇਤੀ ਡੇਰਾ ਸੰਭਾਲ ਕੇ ਤਿਆਰ ਹੋ ਜਾਓ। ਸਿੱਖ ਜੋ ਸੌ ਘੋੜਾ ਲੈ ਕੇ ਕਸ਼ਮੀਰ ਤੋਂ ਆਇਆ ਹੈ, ਸਭ ਸਵਾਰ ਹੋ ਜਾਓ। ਇਹ ਛੇ ਸੌ ਘੋੜਸਵਾਰ ਤਿਆਰ ਹੋ ਗਏ। ਨੰਦ ਚੰਦ ਨੇ ਦਇਆ ਰਾਮ ਨੂੰ ਕਿਹਾ, ਨਿਕਲ ਚਲੀਏ। ਇਹ ਟੁਰੇ ਹੀ ਸਨ ਜਾਂ ਇੱਕ ਪਹਾੜੀਏ ਨੇ ਜਿੱਥੇ ਭੀਮ ਚੰਦ ਤੇ ਫਤਿਹ ਚੰਦ ਗੱਲਾਂ ਕਰ ਰਹੇ ਸਨ ਜਾ ਦੱਸਿਆ, ਗੁਰੂ ਕਾ ਦੀਵਾਨ ਤੰਬੋਲ ਤੇ ਡੇਰਾ ਲੈ ਕੇ ਗੁੱਸੇ ਨਾਲ ਵਾਪਸ ਜਾ ਰਹੇ ਹਨ। ਭੀਮ ਚੰਦ ਨੇ ਆਪਣੀ ਸੈਨਾ ਵੱਲ ਬੰਦਾ ਘੱਲਿਆ, ਛੇਤੀ ਤਿਆਰ ਹੋ ਕੇ ਪਿੱਛਾ ਕਰੋ। ਫਤਿਹ ਸ਼ਾਹ ਦੀ ਕੁਝ ਸੈਨਾ ਖੜ੍ਹੀ ਸੀ। ਉਸਨੇ ਕਿਹਾ, ਆਪ ਅੱਗੇ ਜਾ ਕੇ ਘਾਟਾ ਰੋਕ ਲਓ। ਘਾਟਾ ਹੁੰਦਾ ਹੈ ਆਸੇ-ਪਾਸੇ ਉੱਚੇ ਪਹਾੜ ਹੋਣ ਤੇ ਵਿੱਚੋਂ ਛੋਟਾ ਜਿਹਾ ਚੜ੍ਹਾਈ ਵਾਲਾ ਰਸਤਾ ਹੋਵੇ ਲੰਘ ਕੇ ਜਾਣ ਨੂੰ। ਘਾਟਾ ਸੈਨਾ ਨਹੀਂ ਰੋਕ ਸਕੀ, ਬੜੇ ਦੁਖੀ ਹੋਏ। ਭੀਮ ਚੰਦ ਨੇ ਆਪਣੇ ਕੁੜਮ ਫਤਿਹ ਸ਼ਾਹ ਨੂੰ ਆਖਿਆ, ਤੁਮਰੀ ਸੀਮ ਦੇਸ਼ ਕੀ ਤਹਾਂ, ਨਗਰ ਪਾਵਟਾ ਘਾਲਿਓ ਜਹਾਂ, ਲਰਬੋ ਹੱਕ ਤੁਮੈ ਬਨ ਆਵੇ, ਆਨ ਭੈਰ ਜੋ ਭੂਮ ਦਬਾਵੈ, ਨਾਹਣ ਪਤ ਕੋ ਦਾਬਾ ਦੇਹੋ, ਕਹਿ ਨਿਜ ਸੰਗ ਮੇਲ ਕਰ ਲੇਹੋ। ਇਸ ਤਰ੍ਹਾਂ ਫਤਿਹ ਚੰਦ ਦੇ ਆਖੇ ਲੱਗ ਕੇ ਜੰਗ ਕਰਨ ਦੀ ਤਿਆਰੀ ਹੋ ਗਈ ਤੇ ਲੰਘਣ ਨਹੀਂ ਦੇਣਾ। ਹੋਰ ਸੈਨਾ ਪਹੁੰਚਦੀ ਹੈ, ਜੇ ਲੜਨ ਤਾਂ ਮਾਰ ਕੇ ਸਭ ਕੁਝ ਲੁੱਟ ਲਵੋ, ਜੇ ਹਥਿਆਰ ਸੁੱਟ ਦੇਣ ਤਾਂ ਸਭ ਕੁਝ ਖੋਹ ਕੇ ਲੰਘ ਜਾਣ ਦੇਣਾ। ਕੁਝ ਥੋੜ੍ਹੀ ਸੈਨਾ ਅੱਗੇ ਨਿਕਲ ਗਈ ਘਾਟਾ ਰੋਕਣ। ਇੱਧਰ ਨੰਦ ਚੰਦ ਨੂੰ ਵੀ ਪ੍ਰੇਮੀ ਨੇ ਜਾ ਖਬਰ ਦਿੱਤੀ, ਫੁਰਤੀ ਕਰਕੇ ਨਿਕਲ ਜਾਓ, ਤੁਹਾਨੂੰ ਚਾਰ ਚੁਫੇਰਿਓਂ ਘੇਰਾ ਪਾਇਆ ਜਾ ਰਿਹਾ ਹੈ। ਉਸ ਵੇਲੇ ਸਤਿਗੁਰਾਂ ਨੂੰ ਯਾਦ ਕੀਤਾ ਤੇ ਬੰਦੂਕ ਦੇ ਫਾਇਰ ਅੱਗੇ ਪਿੱਛੇ ਸ਼ੁਰੂ ਕੀਤੇ। ਛੇ ਸੌ ਘੋੜਿਆਂ ਦੇ ਸੁੰਭਾਂ ਦੀ ਆਵਾਜ਼ ਪਿਛਲੀ ਸੈਨਾ ਦੂਰ ਸੀ, ਬੰਦੂਕਾਂ ਦੇ ਫਾਇਰ ਹੁੰਦੇ ਵੇਖ ਰੁਕ ਗਈ। ਅੱਗੇ ਘਾਟੇ ਤੇ ਥੋੜ੍ਹੇ ਸਨ, ਮੌਤ ਤੋਂ ਡਰਦੇ ਉਹ ਪਾਸੇ ਹੋ ਗਏ। ਗੁਰੂ ਕਾ ਵਹੀਰ ਦਲ ਲੰਘ ਗਿਆ, ਘਾਟਾ ਪਾਰ ਕਰਕੇ ਪਾਂਵਟੇ ਜਾ ਵੜੇ। ਗੁਰੂ ਮਹਾਰਾਜ ਨੂੰ ਸਾਰੀ ਖਬਰ ਜਾ ਦਿੱਤੀ। ਸੁਣ ਕੇ ਸਤਿਗੁਰਾਂ ਨੇ ਜੰਗ ਦੀ ਤਿਆਰੀ ਕਰ ਲਈ। ਉਧਰ ਜਦੋਂ ਪਤਾ ਲੱਗਾ ਗੁਰੂ ਦਾ ਦਲ ਚਲਾ ਗਿਆ ਹੈ, ਸੰਮਤ ਸਤਾਰਾਂ ਸੌ ਬਿਆਲੀ ਤੋਂ ਪਾਂਵਟੇ ਦਾ ਕਿਲ੍ਹਾ ਬਣਿਆ। ਇੱਥੇ ਰਹਿ ਕੇ ਸਤਿਗੁਰਾਂ ਨੇ ਜਿੱਥੇ ਸੈਨਾ ਵਧਾਉਣ ਵੱਲ ਧਿਆਨ ਦਿੱਤਾ, ਉੱਥੇ ਸਾਹਿਤਕ ਰਚਨਾ ਵੀ ਬੜੀ ਸਰਗਰਮੀ ਸਰਗਰਮੀ ਨਾਲ ਕੀਤੀ। ਬਵੰਜਾ ਕਵੀ ਹਜ਼ੂਰ ਦੇ ਕੋਲ ਰਹੇ, ਹੋਰ ਵਿਦਵਾਨ ਸਾਧੂ ਪੰਜ ਸੌ ਆਪ ਦੇ ਕੋਲ ਸੀ। ਫੌਜੀ ਸਿਖਲਾਈ ਦਾ ਇੱਕ ਗੜ੍ਹ ਸੀ।
ਇਸੇ ਤਰ੍ਹਾਂ ਜੰਗ ਕਰਨ ਲਈ ਵੀ ਆਪ ਨੇ ਭੰਗਾਣੀ ਦਾ ਮੈਦਾਨ ਪਹਿਲਾਂ ਨਿਯਤ ਕਰ ਲਿਆ ਹੋਇਆ ਸੀ, ਜਿਸ 'ਤੇ ਹੁਣ ਆਪਣਾ ਕੈਂਪ ਲਗਵਾ ਦਿੱਤਾ ਸੀ। ਪੰਜ ਸੌ ਸੈਨਿਕ ਉੱਥੇ ਰਹਿੰਦੇ ਸਨ, ਜਿਨ੍ਹਾਂ ਨੂੰ ਹੁਕਮ ਕੀਤਾ ਹੋਇਆ ਸੀ ਕਿ ਜਦੋਂ ਪਹਾੜੀ ਸੈਨਾ ਆਵੇ ਝੱਟ ਖਬਰ ਕਰ ਦਿਓ ਕਿਲ੍ਹੇ ਵਿੱਚ। ਤੇ ਇਹ ਸੀ ਫਤਿਹ ਸ਼ਾਹ ਨੂੰ ਕਿਸ ਤਰ੍ਹਾਂ ਰਾਜਾ ਭੀਮ ਚੰਦ ਨੇ ਇੱਕ ਤਰ੍ਹਾਂ ਦਾ ਬਲੈਕਮੇਲ ਹੀ ਕੀਤਾ ਤੇ ਆਪਣੇ ਖੇਮੇ ਵਿੱਚ ਰਲਾ ਕੇ ਗੁਰੂ ਜੀ ਦੇ ਅਗੇਂਸਟ ਖੜ੍ਹਾ ਕਰ ਦਿੱਤਾ ਤੇ Bhangani Yudh ਦੇ ਲਈ ਤਿਆਰੀ ਸ਼ੁਰੂ ਹੋ ਗਈ। ਤੇ ਅਗਲੀ ਸਾਖੀ ਵਿੱਚ ਆਪਾਂ ਇਸ ਤੋਂ ਅੱਗੇ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।